ਰੋਟੀ ਵੀ ਨਹੀਂ ਪੱਕਣੀ ਮਹਾਰਾਜ, ਭਰਾ ਮੇਰਾ ਨੇ ਖੋਲ ਲਿਆ। ਚਾਰ ਪੰਜ ਦਿਨ ਹੋ ਗਏ ਆ।
ਜੀ।
ਮੈਂ ਰਕਸ਼ਾ ਲੈ ਕੇ ਜਾਂਦਾ, ਖਾਲੀ ਮੁੜਵਾ ਨਾ। ਇਹਨਾਂ ਮੰਦਾ ਹਾਲ ਆ ਮੇਰੇ ਧੀਆਂ ਤੋਂ।
ਕੋਈ ਸਵਾਲ
ਆ ਵੇਖੋ,
ਕਿੱਥੇ ਬੱਚੀਆਂ? ਅੱਗੇ ਆ ਜਾਓ ਪੁੱਤ, ਅੱਗੇ ਆ ਜਾਓ। ਅੱਛਾ ਜੀ, ਅੱਛਾ
ਹਾਂ, ਇਹਨਾਂ ਨੇ ਖਵਾਉਣ ਲਈ ਮੇਰੇ ਕੋਲ ਕੁਛ ਨਹੀਂ ਹੈਗਾ, ਲੀੜਾ ਕੱਪੜੇ ਤੱਕ ਨਹੀਂ ਮੇਰੇ ਕੋਲ।
ਅੱਛਾ
ਜਿਹੜੇ ਤੁਸੀਂ ਆਏ ਜੇ, ਸਾਡੀ ਇੰਨੀ ਸੁਣੀ ਆ ਗਰੀਬਾਂ ਦੀ, ਮੈਂ ਧੰਨਵਾਦ ਕਰਦਾ ਤੁਹਾਡਾ ਕਿ ਸਾਡੀ ਮਾ ਮਦਦ ਕਰੋ ਜਿੰਨੀ ਵੀ ਹੋ ਸਕਦੀ।
ਜੀ। ਅੱਛਾ ਜੀ।
ਮੇਰਾ ਘਰ ਸਾਹਮਣੇ ਜੀ ਜਾਣਾ ਨਹੀਂ ਜੀ ਕਰਦਾ।
ਨਹੀਂ ਜਾ ਸਕਦੇ?
ਮੈਂ ਭੈਣ ਵੇ ਵੇ ਕੇ ਮੇਰਾ ਮਨ ਵਰਤ ਰਹਿੰਦਾ ਪਾਸੇ ਪੜ।
ਅੱਛਾ।
ਕੀ
ਕੋਈ ਨਹੀਂ, ਕੋਈ ਨਹੀਂ।
ਵਿਚਾਰੇ ਦੇ ਘਰ ਵਿੱਚ ਇੱਕ ਸਿਲੰਡਰ ਵੀ ਨਹੀਂ ਹੈਗਾ। ਸੋ ਇਹ ਵੀ ਕਿਸੇ ਦੀਆਂ ਧੀਆਂ ਹਨ। ਸਾਨੂੰ ਸੋਚਣਾ ਚਾਹੀਦਾ ਵਾ ਇਹਨਾਂ ਸਰਕਾਰਾਂ ਨੂੰ ਕਿ ਇਹਨਾਂ ਪਰਿਵਾਰਾਂ ਤੱਕ ਪਹੁੰਚ ਕੇ ਇਹਨਾਂ ਦੀ ਵੀ ਸਾਰ ਲਈ ਜਾਵੇ, ਜੋ ਇਹਨਾਂ ਦਾ ਵੀ ਜ਼ਿੰਦਗੀ ਆ ਸੁਚੱਜੇ ਢੰਗ ਨਾਲ ਇਹ ਜੀ ਸਕਣ।
ਜੰਡਿਆਲਾ ਗੁਰੂ ਹਲਕੇ ਦੇ ਪਿੰਡ ਭੰਗਵਾਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਅਤੇ ਇੱਕ ਗਰੀਬ ਪਰਿਵਾਰ ਦੇ ਨਾਲ ਤੁਹਾਨੂੰ ਮਿਲਾ ਰਹੇ ਹਾਂ ਅਸੀਂ ਇਸ ਵੇਲੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪਿਛਲੇ ਅ, ਕੁਝ ਦਿਨਾਂ ਤੋਂ ਪੈ ਰਹੀ ਬਰਸਾਤ ਜਿਹੜੀ ਆ, ਜਿੱਥੇ ਇਹ ਕੁਦਰਤ ਦੀ ਮਾਰ ਕਿਸਾਨ ਝੱਲ ਰਹੇ ਨੇ, ਉਹਨਾਂ ਦੀਆਂ ਜ਼ਮੀਨਾਂ, ਉਹਨਾਂ ਦੀਆਂ ਫਸਲਾਂ ਗਲ ਗਈਆਂ, ਉੱਥੇ ਗਰੀਬ ਪਰਿਵਾਰ ਜਿਹੜੇ ਨੇ ਇਸ ਕੁਦਰਤ ਦੀ ਲਪੇਟ ਦੇ ਵਿੱਚ ਆ ਰਹੇ ਨੇ ਲਗਾਤਾਰ। ਉੱਥੇ ਵੱਖ-ਵੱਖ ਸਮਾਜ ਸੇਵੀ ਸੇਵਾ ਸੁਸਾਇਟੀਆਂ ਵੱਲੋਂ ਵੀ ਲਗਾਤਾਰ ਜਿਹੜਾ ਹੈ ਉਹਨਾਂ ਦੀ ਬਾਂਹ ਫੜੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਲਗਾਤਾਰ ਪੈ ਰਿਹਾ ਮੀਂਹ ਜਿਹੜਾ ਉਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਜਿਸ ਘਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਇੱਥੋਂ ਦੇ ਵੀਰ ਜਿਹੜੇ ਨੇ ਉਹ ਰਕਸ਼ਾ ਚਲਾ ਕੇ ਘਰ ਦਾ ਗੁਜ਼ਾਰਾ ਕਰਦੇ ਨੇ, ਬੱਚੇ ਨੇ ਛੋਟੇ-ਛੋਟੇ, ਅਤੇ ਇੱਥੇ ਸਰਬ ਸਾਂਝੀ ਸੇਵਾ ਸੁਸਾਇਟੀ ਦੇ ਵੱਲੋਂ ਜਿਹੜਾ ਹੈ, ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਅੱਜ ਇੱਕ ਸੇਵਾ ਤਰਪਾਲ ਪਾਉਣ ਦੀ ਆਰੰਭੀ ਗਈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਘਰ ਅਜਿਹੇ ਨੇ ਜਿਹੜੇ ਕਿ ਤਰਪਾਲ ਵੀ ਜਿਹੜੀ ਆ ਉਹ ਨਹੀਂ ਖਰੀਦ ਸਕਦੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਘਰਾਂ ਦੇ ਹਾਲਾਤ ਸਾਂਝੇ ਕਰ ਰਹੇ ਹਾਂ। ਪਿੰਡ ਇਹ ਹੈਗਾ ਜੀ ਭੰਗਵਾਂ, ਜਿਹੜਾ ਕਿ ਜੰਡਿਆਲਾ ਗੁਰੂ ਹਲਕੇ ਦਾ ਪਿੰਡ ਹੈ। ਸਾਡੇ ਨਾਲ ਪਰਿਵਾਰ ਮੌਜੂਦ ਆ, ਗੱਲਬਾਤ ਕਰਦੇ ਆ ਬਜ਼ੁਰਗ ਨਾਲ। ਹਾਂਜੀ ਵੀਰ, ਅਹ ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਜੀ ਨਾਂ ਚਰਨਜੀਤ ਸਿੰਘ। ਉਹਦਾ ਉਹਦਾ ਮੈਨੂੰ ਗੋਰਾ ਗੋਰਾ ਕਹਿੰਦੇ ਆ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ? ਅੱਛਾ ਜੀ, ਘਰ ਦੇ ਹਾਲਾਤ ਕਿਸ ਤਰ੍ਹਾਂ ਦੇ?
ਤੇ ਮੇਰੇ ਘਰ ਤੇ ਰੋਟੀ ਵੀ ਨਹੀਂ ਪੱਕਣੀ ਮਹਾਰਾਜ, ਭਰਾ ਮੇਰਾ ਨੇ ਖੋਲ ਲਿਆ।
ਅੱਛਾ।
ਹਾਂਜੀ, ਉਹ ਵੀ ਰੋਟੀ ਉੱਧਰੋਂ ਹੋਣੀ ਹੈ ਮੇਰੀ।
ਇਹ
ਤੇ ਮੈਂ ਚਾਰ ਪੰਜ ਦਿਨ ਹੋ ਗਏ ਆ, ਮੈਂ ਰਕਸ਼ਾ ਲੈ ਕੇ ਜਾਂਦਾ, ਖਾਲੀ ਮੁੜਵਾ ਨਾ
ਜੀ ਕੋਈ ਸਵਾਰੀ ਵੀ ਨਹੀਂ ਮਿਲਦੀ?
ਨਾ ਜੀ।
ਅੱਛਾ ਜੀ,
ਮੀਂਹ ਦੇ ਵਿੱਚ
ਇਹਨਾਂ ਮੰਦਾ ਹਾਲ ਆ ਮੇਰੇ ਧੀਆਂ ਤੋਂ ਆ ਵੇਖੋ।
ਕੋਈ ਸਵਾਰੀ। ਕਿੱਥੇ ਬੱਚੀਆਂ? ਅੱਗੇ ਆ ਜਾਓ ਪੁੱਤ, ਅੱਗੇ ਆ ਜਾਓ।
ਆ ਗਾੜੀ।
ਅੱਛਾ ਜੀ, ਅੱਛਾ
ਹਾਂ, ਇਹਨਾਂ ਨੇ ਖਵਾਉਣ ਲਈ ਮੇਰੇ ਕੋਲ ਕੁਛ ਨਹੀਂ ਹੈਗਾ, ਲੀੜਾ ਕੱਪੜੇ ਤੱਕ ਨਹੀਂ ਮੇਰੇ ਕੋਲ ਕੁਛ।
ਅੱਛਾ। ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਜੇ ਤੁਸੀਂ?
ਐ ਤਿੰਨੇ ਹੀ ਹੋਣਾ ਬਸ।
ਤੁਹਾਡੇ ਧਰਮ ਪਤਨੀ
ਮੇਰੀ ਉਹ ਛੱਡ ਕੇ ਚਲ ਗਈ ਆ।
ਛੱਡ ਕੇ ਚਲੇ ਗਈ?
ਹਾਂਜੀ, ਪਤਾ ਨਹੀਂ ਕਿਹੜੀ ਗੱਲ ਤੋਂ ਪੈਸਾ ਇਕੱਠਾ ਕਰ ਲਿਆ ਤੇ ਤਿੰਨ ਸਾਲ ਤੋਂ ਖਰਾਬ ਕਰ ਰਹੀ ਆ।
ਕੀ ਗੱਲ, ਕਿਉਂ? ਅੱਛਾ ਅੱਛਾ
ਤੇ ਅੱਜ ਪੰਜ ਮਹੀਨੇ ਹੋ ਗਿਆ, ਛੇਵਾਂ ਜਾਣ ਡਿਆ ਹੋਣਾ ਜਦੋਂ ਦੀ ਗਈ ਆ ਤੇ ਵਾਪਸ ਨਹੀਂ ਆਈ।
ਅੱਛਾ ਜੀ ਜੀ। ਗਰੀਬੀ ਕਰਕੇ ਵਾਪਸ ਤਾਂ ਨਹੀਂ ਗਈ ਕਿਤੇ?
ਇਹ ਮਹਾਰਾਜ ਕੰਮ ਵੀ ਕਰਦੀ ਸੀ, ਆਪਣਾ ਪੈਸਾ ਆਂਦੀ ਸੀ, ਮੈਂ ਧੀਆਂ ਆਪਣੇ ਲਈ ਰੱਖਣਾ, ਤੂੰ ਆਪਣਾ ਰਕਸ਼ਾ ਲਿਆ ਕੇ ਖਾਣ ਕਮਾ ਕੇ ਦੇ।
ਜੀ
ਮੈਂ ਕਿਰਾਇਆ ਵੀ ਦੇ ਕੇ ਤੋਰਦਾ ਰਿਹਾ, ਮੈਂ ਦਵਾਈ ਦਾਰੂ ਵੀ, ਰੋਟੀ ਪਾਣੀ ਦਾ ਵੀ ਖਰਚਾ ਚਲਾਉਂਦਾ ਰਿਹਾ, ਤੇ ਫੇਰ ਵੀ ਛੱਡ ਕੇ ਚਲ ਗਈ, ਪੈਸਾ ਲੈ ਗਈ ਆ।
ਜੀ ਜੀ। ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਬੌੜਿਆ?
ਨਹੀਂ, ਸਿਰਫ ਭਰਾ ਤੋਂ ਸਿਵਾਏ ਕੋਈ ਨਹੀਂ।
ਜੀ। ਭਰਾ ਨੇ ਕੀ ਸਾਥ ਦਿੱਤਾ?
ਭਰਾ ਮੇਰਾ ਫੇਰ ਵੀ ਰੋਟੀ ਮੈਨੂੰ ਉਹ ਵੀ ਦੇਣ ਡਿਆ ਹੁਣ ਉਹਦੇ ਹੱਥੋਂ ਦਾ।
ਜੀ। ਮਨ ਨੂੰ ਕਿੰਨਾ ਕੁ ਦੁੱਖ ਹੁੰਦਾ ਜਦੋਂ ਇੱਕ ਚਾਰੇ ਪਾਸਿਆਂ ਤੋਂ ਮਾਰ ਵੱਜਦੀ ਹੈ, ਉੱਤੋਂ ਕੁਦਰਤ ਦੀ ਵੀ ਮਾਰ ਵੱਜ ਰਹੀ ਹੈ, ਪਾਣੀ ਜਿਹੜਾ ਬਾਰਿਸ਼ ਕਾਰਨ ਕੋਠੇ ਵੀ ਚੋ ਰਹੇ ਨੇ।
ਬੜਾ ਔਖਾ ਮਹਾਰਾਜ। ਹਾਂਜੀ, ਬਹੁਤ ਮਹਾਰਾਜ ਵੇਖ ਲਓ ਤੁਸੀਂ ਆਪ ਹੀ ਅੰਦਰ ਵੜ ਕੇ ਵੇਖ ਲਓ ਕੀ ਬਣ ਡਿਆ, ਲੀੜੇ ਕੱਪੜੇ ਵੇਖ ਲਓ, ਰਾਤ ਬਹਿ ਕੇ ਕੱਟੀ।
ਜੀ ਜੀ ਜੀ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਮੇਰੇ ਨਾਲ ਤੁਸੀਂ ਵੀ ਆ ਜਾਓ ਤੇ ਆਪਾਂ ਇਹ ਹਾਲਾਤ ਜਿਹੜੇ ਆ ਇਸ ਘਰ ਦੇ ਵਿਖਾ ਦਿੱਤੇ ਜਾਣ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਆਹ ਤਸਵੀਰ ਜਿਹੜੀ ਆ ਇਹ ਵਿਖਾਈ ਜਾਵੇ। ਜੰਡਿਆਲਾ ਗੁਰੂ ਹਲਕੇ ਦਾ ਪਿੰਡ ਭੰਗਵਾ ਪਿੰਡ ਹੈ ਤੇ ਛੱਤਾਂ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਪੈ ਰਿਹਾ ਜਿਹੜਾ ਮੀਂਹ ਹੈ ਉਹ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਜਿਸ ਦੇ ਕਾਰਨ ਕਿ ਜਿਹੜਾ ਇੱਥੇ ਤੁਸੀਂ ਫਿਰ ਸੌਂਦੇ ਕਿੱਥੇ ਜੇ ਬਾਬਾ ਜੀ ਜਦੋਂ ਆ?
ਆਹ ਵੇਖੋ ਮਹਾਰਾਜ, ਅਸੀਂ ਤਾਂ ਰਾਤ ਸਾਰਾ ਕੱਟੀ ਬਹਿ ਕੇ ਮਹਾਰਾਜ, ਰਾਤ ਬਹਿ ਕੇ ਕੱਟੀ ਅਸੀਂ, ਰਾਤ ਬਹਿ ਕੇ ਕੱਟੀ।
ਹਾਂਜੀ, ਰਾਤ ਬਹਿ ਕੇ ਕੱਟੀ ਹੈ?
ਹਾਂਜੀ,
ਓਹੋ ਹੋ ਹੋ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ।
ਹਾਂ, ਇੰਨਾ ਕਿ ਸਾਲਾਂ ਨੂੰ ਬਚਿਆ ਜਿਹੜਾ ਜਿ- ਜਿਹਦੇ ਵਿੱਚ ਅਸੀਂ ਰਾਤ ਰਹਿ ਕੇ ਕੱਟੀ ਬਹਿ ਕੇ ਮੇਰੇ ਧੀਆਂ ਨੇ ਘੁੰਮਣਾ।
ਅੱਛਾ ਅੱਛਾ ਜੀ
ਤੇ ਸਰਪੰਚ ਨੇ ਅੱਗੇ ਕੋਠੇ ਆਏ ਨਹੀਂ ਕਿਸੇ ਨੂੰ, ਸਰਪੰਚ ਨੇ ਉਹ ਵੀ ਕਹਿਤਾ ਵੀ ਇੱਥੇ ਸਾਰੇ ਪੱਕੇ ਹੀ ਆ।
ਜੀ ਜੀ
ਉਹ ਵੀ ਪੰਤਾਲੀ ਚਾਲੀ ਕੁ ਕੋਠੇ ਪਚਵੰਜਾ, ਉਹ ਵੀ ਜਿਹੜੇ ਨਹੀਂ ਕਿਸੇ ਨੂੰ ਪਾ ਕੇ ਦਿੱਤੇ ਗਰੀਬ ਨੂੰ।
ਜੀ ਜੀ। ਤੇ ਕੀ ਅਪੀਲ ਕਰਨੀ ਚਾਹੁੰਦੇ ਜਿੰਨੇ ਵੀਡੀਓ ਨੂੰ ਦੇਖ ਰਹੇ ਨੇ ਦਾਨੀ ਸੱਜਣ?
ਮਹਾਰਾਜ ਮੈਂ ਇਹ ਆਨਾ ਵੀ ਚਲੋ ਮਹਾਰਾਜ ਆਵੇ, ਜਿਹੜੇ ਤੁਸੀਂ ਆਏ ਜੇ, ਸਾਡੀ ਇੰਨੀ ਸੁਣੀ ਆ ਗਰੀਬਾਂ ਦੀ, ਮੈਂ ਧੰਨਵਾਦ ਕਰਦਾ ਤੁਹਾਡਾ ਵੀ ਸਾਡੀ ਮਾ ਮਦਦ ਕਰੋ ਜਿੰਨੀ ਵੀ ਹੋ ਸਕਦੀ।
ਹੁਣ ਤੁਹਾਡੇ ਘਰ ਇੱਕ ਦਾਨੀ ਜੀ ਅੱਛਾ ਜੀ ਜੀ।
ਹਾਂਜੀ, ਤੇ ਮੇਰੇ ਲੜਕੀਆਂ ਵਾਸਤੇ ਖਰਚਾ ਦਿੱਤਾ ਯਾਰ ਮੈਨੂੰ ਖਾਣ ਪੀਣ ਲਈ।
ਤੇ ਮੈਂ ਭੁੱਖੇ ਮਰਨ ਡੇ ਤੇ ਭੁੱਖੇ ਮਰਨਾ ਨਹੀਂ ਗੱਲ।
ਕੋਈ ਗੱਲ ਨੀ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮਨ ਜਿਹੜਾ ਉਹ ਬਹੁਤ ਦੁਖੀ ਹੈ ਭਾ ਦਾ।
ਕੋਈ ਨੀ, ਕੋਈ ਨੀ, ਤੇਰੇ ਮਹਾਰਾਜ ਤੈਨੂੰ ਭਲਾ ਹੋਊਗਾ, ਕਰਾਂਗੇ, ਤੇਰਾ ਕੁਝ ਹੋਊਗਾ, ਧਿਆਨ ਰੱਖਾਂਗੇ।
ਤੇ ਤੁਸੀਂ ਅਹ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਪਿੰਡ ਭੰਗਵਾ ਜ਼ਰੂਰ ਪਹੁੰਚਿਓ। ਤੇ ਛੋਟੀਆਂ-ਛੋਟੀਆਂ ਬੱਚੀਆਂ ਨੇ, ਮੈਂ ਉਹਨਾਂ ਨੂੰ ਅਪੀਲ ਕਰੂੰਗਾ, ਬੇਟਾ ਮੇਰੇ ਲਾਗੇ ਆਓ ਤੁਸੀਂ ਵੀ, ਕੋਈ ਗੱਲ ਨਹੀਂ। ਛੋਟੀਆਂ-ਛੋਟੀਆਂ ਇਸ ਵੀਰ ਦੀਆਂ ਬੱਚੀਆਂ ਨੇ ਅਤੇ ਮਾਤਾ ਜਿਹੜੀ ਆ ਉਹਨਾਂ ਦੀ ਮਾਂ, ਉਹ ਉਹਨਾਂ ਨੂੰ ਛੱਡ ਕੇ ਜਾ ਚੁੱਕੀ ਹੈ। ਭਰਾ ਹੀ ਜਿਹੜਾ ਉਹ ਇਸ ਵੀਰ ਨੂੰ ਰੋਟੀ ਦੇ ਰਿਹਾ। ਉਹਦੇ ਅੱਖਾਂ ਦੇ ਹੰਝੂ ਦੱਸਦੇ ਨੇ ਕਿ ਕੀ ਬੀਤ ਰਿਹਾ, ਕੀ ਹੋਵੇਗੀ ਇਸ ਮੀਂਹ ਦੇ ਵਿੱਚ ਉਸ ਤੇ ਕੀ ਬੀਤ ਰਹੀ ਹੋਵੇਗੀ। ਭੈਣਾ, ਕੀ ਨਾਮ ਪੁੱਤ ਤੇਰਾ?
ਮਹਾਰਾਜ ਕਿਤੇ ਲੂਣ ਮਿਰਚ।
ਸਕੂਲ ਜਾਂਦੇ ਹੋ?
ਸਿਲੰਡਰ ਵੀ ਨਹੀਂ ਹੈਗਾ ਘਰ ਵਿੱਚ।
ਸਕੂਲ ਜਾਣ ਦਾ ਮਨ ਕਰਦਾ? ਨਹੀਂ ਮਨ ਕਰਦਾ। ਕਿਉਂ, ਕੀ ਕਾਰਨ ਆ? ਘਰ ਦੇ ਹਾਲਾਤ ਕਿਸ ਤਰ੍ਹਾਂ ਦੇ?
ਜੋ ਜੋ ਮਾਂ ਨੇ ਛੱਡਿਆ ਉਦੋਂ ਦੀ।
ਮੇਰਾ ਘਰ ਸਾਹਮਣੇ ਜੀ ਸਕੂਲ ਜਾਣਾ ਨਹੀਂ ਜੀ ਕਰਦਾ।
ਨਹੀਂ ਜਾ ਸਕਦੇ?
ਮੈਂ ਭੈਣ ਵੇਖ ਵੇਖ ਕੇ ਮੇਰਾ ਮਨ ਹੋਰ ਤਰ੍ਹਾਂ ਦਾ ਪਾਸੇ ਪੜ।
ਅੱਛਾ,
ਕੋਈ ਨਹੀਂ, ਕੋਈ ਨਹੀਂ, ਰੋਣਾ ਨਹੀਂ।
ਤੁਸੀਂ ਵੇਖ ਸਕਦੇ ਹੋ ਕਿ ਪੂਰਾ ਪਰਿਵਾਰ ਜਿਹੜਾ ਉਹ ਇਸ ਵੇਲੇ ਤਸਵੀਰਾਂ ਦੇ ਵਿੱਚ ਰੋ ਰਿਹਾ ਤੇ ਅ, ਇੱਥੇ ਅ, ਗੱਲ ਜਿਹੜੀ ਹੈ ਉਹ ਅ, ਨਹੀਂ ਹੋ ਰਹੀ ਸਾਡੇ ਕੋਲ, ਮਾਫੀ ਚਾਹੁੰਦੇ ਆ, ਪਰ ਹਾਲਾਤ ਜਿਹੜੇ ਨੇ ਉਹ ਆ ਨੇ ਗਰਾਊਂਡ ਜ਼ੀਰੋ ਦੇ, ਜਿਹੜੇ ਅਸੀਂ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਵਿਖਾ ਰਹੇ ਹਾਂ। ਵੀਰ ਸਾਡੇ ਨਾਲ ਮੌਜੂਦ ਹੈ। ਤਰਪਾਲਾਂ ਲੈ ਕੇ ਅੱਜ ਪਿੰਡਾਂ ਦੇ ਵਿੱਚ ਪਹੁੰਚੇ। ਸਾਰੇ ਪੰਜਾਬ ਦੇ ਵਿੱਚ ਜਿੰਨੇ ਸਮਾਜ ਸੇਵੀ ਨੇ ਉਹਨਾਂ ਨੂੰ ਇੱਥੇ ਅੱਗੇ ਆਉਣ ਦੀ ਲੋੜ ਹੈ, ਜਿਵੇਂ ਕਿ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਜਿਹੜਾ ਇੱਥੇ ਸੇਵਾ ਨਿਭਾਈਆਂ ਜਾ ਰਹੀਆਂ। ਵੀਰ ਜੀ, ਕੀ ਨਾਮ ਜੀ ਆਪਣਾ?
ਹਰਵਿੰਦਰ ਸਿੰਘ ਫੌਜੀ ਵੀਰ ਜੀ, ਜੋ ਡੇਢ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਹਾਂਜੀ
ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਜੋ ਡੇਢ ਸਾਲ ਤੋਂ, ਦਾਸ ਪਹਿਲਾਂ ਵੀਹ ਸਾਲ ਆਰਮੀ ਦੇ ਵਿੱਚ ਨੌਕਰੀ ਕਰਕੇ ਹੁਣ ਡੇਢ ਸਾਲ ਤੋਂ ਸੰਸਥਾ ਨੂੰ ਇੰਚਾਰਜ ਦੇ ਪੱਖੋਂ ਚਲਾ ਰਿਹਾ ਹੈ।
ਜੀ ਜੀ
ਸੋ ਸੰਸਥਾਵਾਂ ਬਹੁਤ ਸਾਰੀਆਂ ਬਣੀਆਂ ਹੁੰਦੀਆਂ, ਆਪ ਜੀ ਬਖੂਬੀ ਜਾਣਦੇ ਹੋ ਕਿ ਸੰਸਥਾਵਾਂ ਬਣ ਜਾਂਦੀਆਂ ਹਨ, ਪਰ ਕਿਤੇ ਕਿਤੇ ਸੰਸਥਾਵਾਂ ਲੋੜਵੰਦ ਪਰਿਵਾਰਾਂ ਤੱਕ ਪਹੁੰਚ ਕੇ ਸਾਰ ਨਹੀਂ ਲੈਂਦੀਆਂ।
ਜੀ
ਸੋ ਸੰਸਥਾ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਜੋ ਜੰਡਿਆਲਾ ਗੁਰੂ ਹਰਕੇ ਦੇ ਇੱਕ ਸੌ ਸੱਤ ਪਿੰਡਾਂ ਦੇ ਕਰੀਬ ਲੋੜਵੰਦ ਪਰਿਵਾਰਾਂ ਦੀ ਪਹੁੰਚ ਕੇ ਸਾਰ ਲੈ ਰਹੇ ਹਨ, ਜੋ ਆਪਣੇ ਦਸਾਂ ਨੌਵਾਂ ਦੀ ਕਿਰਤ ਵਿੱਚੋਂ, ਭਾਈ ਮਨਜੀਤ ਸਿੰਘ ਜੀ ਕੋਈ ਲੀਡਰ ਨਹੀਂ ਹਨ, ਕੋਈ ਸਰਕਾਰ ਦੀ ਉਹਨਾਂ ਨੂੰ ਸਹੂਲਤ ਨਹੀਂ ਹੈ, ਆਪਣੀ ਦਸਾਂ ਨੌਵਾਂ ਦੀ ਕਿਰਤ ਵਿੱਚੋਂ ਹੀ ਇਹਨਾਂ ਲੋੜਵੰਦ ਪਰਿਵਾਰਾਂ ਤੱਕ ਪਹੁੰਚ ਕੇ ਰਾਸ਼ਨ ਦੀ ਸਹਾਇਤਾ, ਜਾਂ ਫਿਰ ਕਿਸੇ ਗਰੀਬ ਦੀ ਛੱਤ ਦੇ ਬਾਲੇ ਟੁੱਟੇ ਹੋਣ, ਜਾਂ ਫਿਰ ਕਿਸੇ ਗਰੀਬ ਦੇ ਕੋਈ ਇਲਾਜ ਪੱਖੋਂ ਪਰੇਸ਼ਾਨ ਹੋਵੇ, ਉਸ ਦਾ ਫ੍ਰੀ ਦੇ ਵਿੱਚ ਪੰਜ ਲੱਖ ਵਾਲਾ ਕਾਰਡ ਬਣਵਾ ਕੇ ਉਸ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਸੋ ਇੱਥੇ ਹੀ ਅੱਜ ਭੰਗਵੀਂ ਪਿੰਡ ਪਹੁੰਚੇ ਹਾਂ, ਜਿੱਥੇ ਕਿ ਪਰਿਵਾਰ ਮਿਲਿਆ। ਛੋਟੀਆਂ-ਛੋਟੀਆਂ ਬੱਚੀਆਂ ਵੇਖ ਕੇ ਸਾਡੋ ਵੀ ਮਨ ਭਰ ਗਿਆ ਹੈ ਕਿ ਸਾਡੇ ਜੋ ਕੌਮ ਦੇ ਹਾਲਾਤ ਬਹੁਤ ਖਸਤਾ ਹਨ। ਗੁਰਸਿੱਖ ਪਰਿਵਾਰ ਹੈ, ਵਿਚਾਰੇ ਦੇ ਘਰ ਵਿੱਚ ਇੱਕ ਸਿਲੰਡਰ ਵੀ ਨਹੀਂ ਹੈਗਾ। ਸੋ ਇਹ ਵੀ ਕਿਸੇ ਦੀਆਂ ਧੀਆਂ ਹਨ। ਸਾਨੂੰ ਸੋਚਣਾ ਚਾਹੀਦਾ ਵਾ ਇਹਨਾਂ ਸਰਕਾਰਾਂ ਨੂੰ ਕਿ ਇਹਨਾਂ ਪਰਿਵਾਰਾਂ ਤੱਕ ਪਹੁੰਚ ਕੇ ਇਹਨਾਂ ਦੀ ਵੀ ਸਾਰ ਲਈ ਜਾਵੇ, ਜੋ ਇਹਨਾਂ ਦਾ ਵੀ ਜ਼ਿੰਦਗੀ ਆ ਸੁਚੱਜੇ ਢੰਗ ਨਾਲ ਇਹ ਜੀ ਸਕਣ। ਇਹਨਾਂ ਨੂੰ ਸਭ ਤੋਂ ਵੱਡੀ ਲੋੜ ਹੈ ਜੋ ਰੋਜ਼ਗਾਰ ਦੀ ਲੋੜ ਹੈ। ਇਹ ਵੀਰ ਨੇ ਦੱਸਿਆ ਕਿ ਬਾਹਰ ਰਿਕਸ਼ਾ ਖੜਾ ਹੈ, ਮੈਂ ਚਾਰ ਤੋਂ ਪੰਜ ਦਿਨ ਕਹਿੰਦਾ ਕਿ ਲਗਾਤਾਰ ਜਾ ਰਿਹਾ, ਪਰ ਕੋਈ ਸਵਾਰੀ ਨਹੀਂ ਮਿਲੀ। ਆਪ ਜੀ ਨੂੰ ਵੀ ਪਤਾ ਕਿ ਬਰਸਾਤ ਦਾ ਮੌਸਮ ਹੈ, ਸਵਾਰੀ ਕਿੱਥੋਂ ਮਿਲਣੀ ਹੈ। ਸੋ ਇਹਨਾਂ ਗਰੀਬਾਂ ਨੇ ਉਹੋ ਹੀ ਕਮਾਉਣਾ ਤੇ ਉਹੋ ਹੀ ਖਾਣਾ। ਇਹਨਾਂ ਨੂੰ ਆਪਾਂ ਕੱਲੀ ਕਣਕ ਦੇ ਕੇ ਜਾਂ ਹਜ਼ਾਰ ਰੁਪਈਏ ਦਾ ਲਾਲਚ ਦੇ ਕੇ ਵੋਟਾਂ ਨਾ ਲਈਏ। ਲੋੜ ਆ ਇਹਨਾਂ ਨੂੰ ਕਿਸੇ ਰੋਜ਼ਗਾਰ ਦੀ, ਰੋਜ਼ਗਾਰ ਦਈਏ ਤਾਂ ਜੋ ਬੇਰੁਜ਼ਗਾਰੀ ਦੂਰ ਹੋਵੇ।
ਤੁਹਾਡੇ ਵੱਲੋਂ ਕਿਸ ਤਰੀਕੇ ਦੀ ਇਹਨਾਂ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਂਦੀ ਤੇ ਕਰਦੇ ਰਹੋਗੇ?
ਅਸੀਂ ਜੋ ਡੇਢ ਸਾਲ ਤੋਂ ਲਗਾਤਾਰ ਜੰਡਿਆਲਾ ਗੁਰੂ ਹਲਕੇ ਦੇ ਵਿੱਚ, ਦੇਖੋ ਦਾਸ ਤੇ ਫਿਲਹਾਲ ਜੰਡਿਆਲਾ ਗੁਰੂ ਹਲਕਾ ਹੀ ਕਵਰ ਕਰ ਪਾ ਰਿਹਾ ਹੈ, ਕਿਉਂਕਿ ਲੋੜਵੰਦ ਬਹੁਤ ਜ਼ਿਆਦਾ ਪਰਿਵਾਰ ਨੇ। ਦਾਸ ਨੇ ਜਿਵੇਂ ਕਿ ਇੱਕ ਨਗਰ ਵਿੱਚ ਵਿਜ਼ਿਟ ਕਰਕੇ ਦੇਖਿਆ, ਚਾਲੀ ਤੋਂ ਪੰਤਾਲੀ ਭੈਣਾਂ ਵਿਧਵਾ ਹਨ। ਜੇ ਕੋਈ ਮੇਰਾ ਵੀਰ ਕਹਿੰਦਾ ਹੈ ਕਿ ਕਿਤੇ ਗਰੀਬੀ ਨਹੀਂ ਹੈਗੀ, ਤੇ ਜਿੱਥੇ ਇੱਕ ਐਸੀ ਪਰਿਵਾਰ ਦੇ ਵਿੱਚੋਂ ਭੈਣ ਵਿਧਵਾ ਹੋ ਜਾਂਦੀ ਹੈ, ਉਸ ਦਾ ਖਾਣਾ, ਕਿਸ ਦਾ ਘਰ ਕਿਵੇਂ ਚੱਲਦਾ ਹੋਏਗਾ? ਆਪ ਜੀ ਇੱਕ ਵਾਰ ਸੋਚ ਕੇ ਦੇਖੋ। ਸੋ ਸੰਸਥਾ ਵੱਲੋਂ ਪਹਿਲ ਦੇ ਆਧਾਰ ਤੇ ਇਹਨਾਂ ਵਿਧਵਾ ਭੈਣਾਂ ਨੂੰ ਰਾਸ਼ਨ ਦੀ ਸਹਾਇਤਾ ਦਿੱਤੀ ਜਾਂਦੀ ਹੈ, ਤਾਂ ਜੋ ਕਿਤੇ ਉਹਨਾਂ ਨੂੰ ਜੇ ਲੱਗੇ ਕੋਈ ਬਿਮਾਰੀ ਦੇ ਪੱਖੋਂ ਪਰੇਸ਼ਾਨ ਹੈ ਤੇ ਉਸ ਦਾ ਇਲਾਜ ਵੀ ਕਰਵਾਇਆ ਜਾਂਦਾ ਹੈ।
ਜੀ
ਆਯੁਸ਼ਮਾਨ ਕਾਰਡ ਬਣਾ ਕੇ ਉਸ ਨੂੰ ਐਡਮਿਟ ਕਰਵਾਇਆ ਜਾਂਦਾ ਹੈ। ਐਂਬੂਲੈਂਸ ਗੱਡੀ ਦੀ ਜੋ ਫ੍ਰੀ ਸੇਵਾ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਈ ਜਾ ਰਹੀ ਹੈ ਔਰ ਸੌਦੇ ਦੀ ਸਹਾਇਤਾ ਵੀ ਦਿੱਤੀ ਜਾ ਰਹੀ ਹੈ।
ਜੀ ਜੀ ਬਹੁਤ ਬਹੁਤ ਧੰਨਵਾਦ ਸਰ। ਦਿਖਾ ਦੇਵਾਂ ਮੈਂ ਫਿਰ ਤਸਵੀਰਾਂ ਉਹੀ ਕਿ ਜਿਹੜੇ ਹਾਲਾਤ ਪਰਿਵਾਰ ਦੇ ਬਣੇ ਨੇ, ਜੋ ਹਾਲਾਤ ਇਸ ਵੇਲੇ ਜਿਨ੍ਹਾਂ ਘਰਾਂ ਦੇ ਵਿੱਚ ਅਸੀਂ ਪਹੁੰਚ ਰਹੇ ਹਾਂ ਕਿ ਇੱਥੇ ਜਿੰਨਾ ਚਿਰ ਸਾਨੂੰ ਖੜਿਆਂ ਨੂੰ ਹੋ ਗਿਆ ਵੀ ਪਾਣੀ ਜਿਹੜਾ ਟਿੱਪ ਟਿੱਪ ਲਗਾਤਾਰ ਚੋ ਰਿਹਾ, ਤੇ ਤੁਸੀਂ ਵੇਖ ਸਕਦੇ ਭਾਂਡੇ ਜਿਹੜੇ ਆ ਉਹ ਪਰਿਵਾਰ ਨੇ ਰੱਖੇ ਹੋਏ ਆ। ਸੋ ਇਹ ਉਹ ਪਰਿਵਾਰ ਹੈ, ਰਿਕਸ਼ਾ ਚਲਾਉਂਦਾ ਵੀਰ ਅਤੇ ਜਿਸ ਦੀ ਧਰਮ ਪਤਨੀ ਉਸ ਨੂੰ ਛੱਡ ਕੇ ਜਾ ਚੁੱਕੀ ਹੈ, ਉਸ ਦੀ ਸਹਾਇਤਾ ਦੇ ਲਈ ਅੱਗੇ ਆਉਣ ਦੀ ਜ਼ਰੂਰਤ ਹੈ। ਸੋ ਤਰਪਾਲ ਵੀਰਾਂ ਨੇ ਇੱਥੇ ਕੋਠੇ ਤੇ ਪਾ ਦਿੱਤੀ ਹੈ, ਲੇਕਿਨ ਲਗਾਤਾਰ ਚੋਰਿਆ ਕੋਠਾ ਇਹ ਦੱਸਦਾ ਹੈ ਕਿ ਆਹ ਹਾਲਾਤ ਨੇ ਗਰਾਊਂਡ ਤੇ, ਜਿਹੜੇ ਕਿ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਵਿਖਾ ਸਕਦੇ ਹਾਂ। ਇਸ ਵੀਰ ਦੀਆਂ ਦੋ ਧੀਆਂ ਨੇ ਅਤੇ ਉਹ ਰੋ ਰਿਹਾ ਹੈ ਕਿ ਕੋਈ ਉਸ ਦੀ ਆ ਕੇ ਮਦਦ ਕਰੇ। ਤੁਸੀਂ ਬਣੇ ਰਹੋ ਸਾਡੇ ਨਾਲ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.